ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਜ਼ਿਆਦਾ ਹੋ ਰਿਹਾ ਹੈ ਕਿਉਂਕਿ ਬੱਚਿਆਂ ਦੀਆਂ ਬੱਸਿਸ ਦਾ ਟਾਈਮ ਹੈ। ਸਿਰਫ 2 ਮਿੰਟ ਤੁਹਾਡੇ ਬੇਟੇ ਮੈਂ ਲਾਂਗੀ। ਅੱਜ ਸਾਡੇ ਵਿਦਿਆਰਥੀ ਸ਼ਖਸੀਅਤ ਉਸਾਰੀ ਕੈਂਪ ਦਾ ਅੱਜ ਸੈਕਿੰਡ ਡੇ ਸੀ, ਜਿਹਦੇ ਵਿੱਚ ਸਵੇਰ ਤੋਂ ਸਰਦਾਰ ਰਾਜਪਾਲ ਸਿੰਘ ਜੀ ਅਤੇ ਕੈਪਟਨ ਯਸ਼ਪਾਲ ਸਿੰਘ ਜੀ, ਜੋ ਸਾਡੇ ਕੋਲ ਅੱਜ ਮੁੱਖ ਵਕਤਾ ਦੇ ਤੌਰ ਤੇ ਸਾਡੇ ਦਰਮਿਆਨ ਸੁਸ਼ੋਭਿਤ ਨੇ ਸਵੇਰ ਤੋਂ। ਬੱਚੇ, ਤੁਸੀਂ ਇਹਨਾਂ ਦੀਆਂ ਸਿੱਖਿਆਵਾਂ, ਇਹਨਾਂ ਦੇ ਵਿਚਾਰ ਸਵੇਰ ਤੋਂ ਸੁਣ ਰਹੇ ਹੋ ਔਰ ਮੈਨੂੰ ਮਾਣ ਹੈ ਆਪਣੀ ਬੱਚੀਆਂ ਦਾ ਕਿ ਬੱਚੇ ਜਿਹੜੇ ਨੇ, ਜਦੋਂ ਵੀ ਅਸੀਂ ਇੱਦਾਂ ਦੇ ਕੋਈ ਵੀ ਪ੍ਰੋਗਰਾਮ ਔਰਗਨਾਈਜ਼ ਕਰਦੇ ਹਾਂ, ਬੱਚੇ ਬੜੇ ਧਿਆਨਪੂਰਵਕ ਸੁਣਦੇ ਵੀ ਨੇ ਔਰ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲਣ। ਸਾਨੂੰ ਇਹੀ ਉਮੀਦ ਹੁੰਦੀ ਹੈ ਕਿ ਸਿਰਫ ਸੁਣ ਕੇ ਇੱਥੇ ਹੀ ਛੱਡ ਕੇ ਨਾ ਜਾਇਓ ਬੇਟੇ, ਜੋ ਕੁਝ ਸੁਣਿਆ ਹੈ ਉਹਨੂੰ ਆਪਣੇ ਅੰਦਰ ਧਾਰਨ ਕਰਕੇ ਇਸ ਲਾਇਬ੍ਰੇਰੀ ਦੇ ਵਿੱਚੋਂ ਬਾਹਰ ਜਾਇਓ। ਇਸ ਲਾਇਬ੍ਰੇਰੀ ਦੇ ਵਿੱਚ ਬੈਠਣਾ ਹੀ ਤੁਹਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਮੈਂ ਪਹਿਲਾਂ ਵੀ ਕਹਿੰਦੀ ਰਹਿੰਦੀ ਹਾਂ, ਮੈਂ ਕੱਲ੍ਹ ਵੀ ਤੁਹਾਨੂੰ ਕਿਹਾ ਸੀ, ਇਹ ਲਾਇਬ੍ਰੇਰੀ ਬੇਟੇ ਤੁਹਾਡੇ ਲਈ ਇੱਕ ਮੰਦਿਰ ਗੁਰਦੁਆਰੇ ਤੋਂ ਘੱਟ ਨਹੀਂ ਹੈ। ਇਹਦੇ ਵਿੱਚ ਬਹੁਤ ਵਿਦਵਾਨ ਸ਼ਖਸੀਅਤ ਦੀ ਰੂਹ ਜਿਹੜੀ ਹੈ ਇਹਦੇ ਵਿੱਚ ਵਿਦਮਾਨ ਹੈ। ਬੀਬੀ ਜੀ, ਜਿਨ੍ਹਾਂ ਦਾ ਮੈਂ ਅਕਸਰ ਜ਼ਿਕਰ ਕਰਦੀ ਹਾਂ, ਬੀਬੀ ਯਸ਼ਪਾਲ ਕੌਰ ਜੀ, ਜਿਨ੍ਹਾਂ ਨੇ ਆਪਣੇ ਮਾਤਾ ਜੀ ਸਰਦਾਰਨੀ ਗਿਆਨ ਕੌਰ ਜੀ ਦੇ ਨਾਂ ਦੇ ਉੱਤੇ ਇਹ ਲਾਇਬ੍ਰੇਰੀ ਬਣਵਾਈ ਸੀ। ਜਦੋਂ ਆਉਂਦੇ ਨੇ, ਉਹਨਾਂ ਨੂੰ ਕਹਿੰਦੇ ਨੇ, ਇਹ ਮੇਰਾ ਪੇਕਾ ਘਰ ਹੈ। ਤੇ ਜੇ ਉਹਨਾਂ ਦਾ ਇਹ ਪੇਕਾ ਘਰ ਹੈ ਬੇਟੇ, ਤੁਹਾਡੇ ਲਈ ਉਹਨਾਂ ਦਾ ਪੇਕਾ ਘਰ ਜਿਹੜਾ ਹੈ, ਇਹ ਕਿਸੇ ਗੁਰਦੁਆਰੇ ਤੋਂ ਘੱਟ ਨਹੀਂ ਹੈ। ਔਰ ਜਦੋਂ ਵੀ ਅਸੀਂ ਅੱਛੇ ਸਮਾਗਮ ਕਰਦੇ ਹਾਂ, ਇਸੇ ਲਾਇਬ੍ਰੇਰੀ 'ਚ ਬੈਠ ਕੇ ਹੀ ਅਸੀਂ ਹਮੇਸ਼ਾ ਆਪਣੇ ਪ੍ਰੋਗਰਾਮ ਜਿਹੜੇ ਕਰਦੇ ਹਾਂ। ਔਰ ਮੈਨੂੰ ਹਮੇਸ਼ਾ ਐਦਾਂ ਹੀ ਲੱਗਦਾ ਹੁੰਦਾ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਬੈਠੇ ਹਾਂ ਔਰ ਸਾਰੇ ਹੀ ਇੱਥੇ ਬੈਠ ਕੇ ਸੱਤਵੀਂ ਪਾਤਸ਼ਾਹੀ ਗੁਰੂ ਹਰਿ ਰਾਇ ਸਾਹਿਬ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਪੰਥ ਰਤਨ ਜਿੰਦਾ ਸ਼ਹੀਦ ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਨਿਹਾਲ ਸਿੰਘ ਜੀ, ਸਾਡੀ ਪੂਰੀ ਮੈਨੇਜਮੈਂਟ ਕਮੇਟੀ ਔਰ ਬੀਬੀ ਯਸ਼ਪਾਲ ਕੌਰ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਦੀਦੀ ਬਲਰਾਜ ਕੌਰ ਜੀ, ਬੇਟੇ ਸਾਰਿਆਂ ਦਾ ਉਸ ਵੇਲੇ ਤੁਹਾਡੇ ਉੱਤੇ ਆਸ਼ੀਰਵਾਦ ਭਰਿਆ ਹੱਥ ਹੁੰਦਾ ਹੈ। ਔਰ ਇਸ ਲਈ ਤੁਸੀਂ ਸਾਰੀਆਂ ਬੱਚੀਆਂ ਬਹੁਤ ਵਡਭਾਗੀਆਂ ਹੋ, ਬਹੁਤ ਖੁਸ਼ਕਿਸਮਤ ਹੋ ਕਿ ਤੁਹਾਨੂੰ ਇੰਨੀਆਂ ਮਹਾਨ ਸ਼ਖਸੀਅਤਾਂ, ਪੰਥ ਦੀਆਂ ਮਹਾਨ ਸ਼ਖਸੀਅਤਾਂ ਦਾ ਆਸ਼ੀਰਵਾਦ, ਉਹਨਾਂ ਦਾ ਹੱਥ ਤੁਹਾਡੇ ਸਿਰ ਉੱਤੇ ਸਦਾ ਕਾਇਮ ਹੈ। ਇਹ ਕਿਸੇ ਮਾਣ ਤੋਂ ਘੱਟ ਨਹੀਂ, ਇਹ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ, ਇਹ ਕਿਸੇ ਵੱਡੇ ਭਾਗਾਂ ਤੋਂ ਘੱਟ ਨਹੀਂ ਕਿ ਸਾਨੂੰ ਇੰਨਾ ਮਾਣ, ਸਤਿਕਾਰ ਔਰ ਸਾਨੂੰ ਪਿਆਰ, ਸਾਨੂੰ ਆਸ਼ੀਰਵਾਦ ਜਿਹੜਾ ਹੈ ਇਹਨਾਂ ਤੋਂ ਮਿਲ ਰਿਹਾ ਹੈ। ਮੈਂ ਆਪਣੇ ਵੱਲੋਂ ਅੱਜ ਦੇ ਸਾਡੇ ਮੁੱਖ ਵਕਤਾ ਸਰਦਾਰ ਰਾਜਪਾਲ ਸਿੰਘ ਜੀ ਔਰ ਕੈਪਟਨ ਯਸ਼ਪਾਲ ਸਿੰਘ ਜੀ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਜਦੋਂ ਐਦਾਂ ਦੇ ਪ੍ਰੋਗਰਾਮ ਕਰਦੇ ਨੇ ਤੇ ਸਭ ਤੋਂ ਪਹਿਲ ਸਾਡੇ ਕਾਲਜ ਨੂੰ ਦਿੱਤੀ ਜਾਂਦੀ ਹੈ।
ਔਰ ਹਮੇਸ਼ਾ ਹੀ ਸਾਨੂੰ ਚੰਗਾ ਲੱਗਦਾ ਹੈ ਔਰ ਜਿੰਨੇ ਮਰਜ਼ੀ ਇਹਨਾਂ ਦੇ ਰੁਝੇਵੇਂ ਹੋਣ, ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਇਹ ਕੋਈ ਨਾ ਕੋਈ ਪ੍ਰੋਗਰਾਮ ਜਿਹੜੇ ਹੈ ਉਹ ਸਾਡੇ ਕਾਲਜ ਦੇ ਵਿੱਚ ਰੱਖਦੇ ਨੇ ਔਰ ਸਾਨੂੰ ਵਧੀਆ ਲੱਗਦਾ। ਇਸ ਗੱਲ ਦੇ ਲਈ ਮੈਂ ਬਾਬਾ ਜੀ ਵੱਲੋਂ, ਬੀਬੀ ਜੀ ਵੱਲੋਂ, ਪੂਰੀ ਮੈਨੇਜਮੈਂਟ ਵੱਲੋਂ, ਦੀਦੀ ਵੱਲੋਂ, ਬੱਚਿਆਂ ਵੱਲੋਂ, ਆਪਣੇ ਪੂਰੇ ਸਟਾਫ ਵੱਲੋਂ ਸਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਹੁਣ 2 ਮਿੰਟ ਦੇ ਲਈ ਦੀਦੀ ਨੂੰ ਮੰਚ ਤੇ ਬੁਲਾਉਣਾ ਚਾਹਾਂਗੀ ਕਿ ਉਹ ਬੱਚਿਆਂ ਨਾਲ ਰੂਬਰੂ ਹੋ ਕੇ ਆਪਣੇ ਵਿਚਾਰ ਜਿਹੜੇ ਨੇ ਬੱਚਿਆਂ ਦੇ ਨਾਲ ਸਾਂਝੇ ਕਰਨਗੇ।